कारवां तो निकल गया कोसों, कारवां तो निकल गया कोसों, राह भटके हुए कहाँ जाएं, राह भटके हुए कहाँ जाएं। ਸਤਿ ਸ੍ਰੀ ਅਕਾਲ, ਅਸਲਾਮ ਅਲੈਕੁਮ, ਨਮਸਕਾਰ। SAFAR-E-HIJRAT ਦੇ ਅਗਲੇ ਕੁਝ ਵਲੌਗ, ਲਾਹੌਰ ਪਾਕਿਸਤਾਨ ਤੋਂ ਦਿੱਲੀ ਤੱਕ ਦਾ ਸਫ਼ਰ। ਭਾਰਤ ਪਾਕ ਬਾਰਡਰ ਤੇ ਸਥਿਤ ਸ਼ੇਰ ਸ਼ਾਹ ਸੂਰੀ ਮਾਰਗ ਦਾ ਉਹ ਪਹਿਲਾ ਕੋਸ ਮੀਨਾਰ ਜੋ ਤੁਸੀਂ ਸਾਹਮਣੇ ਦੇਖ ਰਹੇ ਹੋ, ਤੋਂ ਅਸੀਂ ਆਪਣੇ ਸਫ਼ਰ ਦਾ ਆਗਾਜ਼ ਕਰਾਂਗੇ ਅਤੇ ਇਸ ਪੁਰਾਤਨ ਸ਼ੇਰ ਸ਼ਾਹ ਸੂਰੀ ਮਾਰਗ, ਜਿਸ ਨੂੰ ਉੱਤਰ ਪਥ ਜਾਂ ਬਾਦਸ਼ਾਹੀ ਸੜਕ ਵਜੋਂ ਵੀ ਜਾਣਿਆ ਜਾਂਦਾ ਸੀ, ਦੀ ਤੁਹਾਡੇ ਨਾਲ ਸਾਂਝ ਪਾਵਾਂਗੇ। ਵੱਖ-ਵੱਖ ਸਮਿਆਂ ਤੇ ਇੱਥੋਂ ਗੁਜ਼ਰਦੇ ਹੋਣਗੇ ਕਾਰਵੇਂ। ਮੁਗਲਿਆ ਕਾਲ ਸਮੇਂ ਸ਼ਾਲੀਮਾਰ ਬਾਗ ਲਾਹੌਰ ਤੋਂ ਮੁਗਲ ਫੌਜਾਂ ਦਿੱਲੀ ਜਾਣ ਲਈ ਇਸ ਰਸਤੇ ਦਾ ਹੀ ਵਰਤੋਂ ਕਰਦੀਆਂ ਸੀ ਤੇ ਭਾਰਤ ਵਿੱਚ ਸਥਿਤ ਇਹ ਕੋਸ ਮੀਨਾਰ ਜੋ ਕਿ ਬਾਰਡਰ ਲਾਈਨ ਤੇ ਬਿਲਕੁਲ ਸਥਿਤ ਹੈ, ਪਿੰਡ ਰਾਜਥਲ, ਜ਼ਿਲ੍ਹਾ ਅੰਮ੍ਰਿਤਸਰ। ਰਾਜਥਲ ਵਿੱਚ ਇਹ ਸਥਾਨ ਹੈ ਲਾਲਾਂ ਵਾਲੇ ਪੀਰ ਦਾ। ਕਹਿੰਦੇ ਹਨ ਹੁਸ਼ਿਆਰਪੁਰ ਇਲਾਕੇ ਤੋਂ ਪੀਰਾਂ ਦੀ ਦਰਗਾਹ ਤੇ ਦਰਸ਼ਨ ਕਰਨ ਲਈ ਸੰਗਤਾਂ ਮੁਲਤਾਨ ਜਾਇਆ ਕਰਦੀਆਂ ਸਨ, ਪਰ 1947 ਦੀ ਵੰਡ ਤੋਂ ਬਾਅਦ ਸੜਕੀ ਰਸਤਾ ਬੰਦ ਹੋਣ ਕਾਰਨ ਸੰਗਤਾਂ ਨੇ ਭਾਰਤ ਦੇ ਸਰਾਖਰੀ ਪਿੰਡ ਰਾਜਥਲ ਵਿਖੇ ਹੀ ਪੀਰਾਂ ਦੀ ਦਰਗਾਹ ਦੀ ਉਸਾਰੀ ਕਰਵਾਈ। ਬਾਦਸ਼ਾਹ ਅਕਬਰ ਨੇ ਇਸ ਪਿੰਡ ਵਿੱਚ ਤਾਲ ਦੀ ਉਸਾਰੀ ਕਰਾਈ ਅਤੇ ਉਸ ਦਾ ਪਾਣੀ ਰਾਵੀ ਦਰਿਆ ਤੋਂ ਲੱਗਦਾ ਸੀ। ਜਹਾਂਗੀਰ ਜਦ ਵੀ ਈਰਾਨ ਜਾਂ ਲਾਹੌਰ ਤੋਂ ਦਿੱਲੀ ਨੂੰ ਜਾਇਆ ਕਰਦਾ ਸੀ ਤਾਂ ਉਹ ਇਸ ਪਿੰਡ ਵਿੱਚ ਰੁਕਿਆ ਕਰਦਾ ਸੀ। ਇੱਕ ਵਾਰ ਤਾਂ ਉਹ 4 ਦਿਨ ਰੁਕਿਆ। ਉਸਨੇ ਆਪਣੀ ਪੁਸਤਕ ਵਿੱਚ ਲਿਖਿਆ ਹੈ ਕਿ ਇਹ ਰਾਜਤਾਲ ਦਾ ਸਰੋਵਰ ਉਸ ਲਈ ਬਹੁਤ ਹੀ ਭਾਗਸ਼ਾਲੀ ਹੈ। ਰਾਜਤਾਲ ਵਿਖੇ ਹੀ ਇੱਕ ਗੁਰਦੁਆਰਾ ਸਾਹਿਬ ਅਤੇ ਪੁਰਾਣੀ ਮਸਜਿਦ ਅੱਜ ਵੀ ਮੌਜੂਦ ਹੈ। ਰਾਜਾ ਤਾਲ ਤੋਂ ਚੱਲ ਕੇ ਬੁਰਜ ਅਤੇ ਕਲਾਸ ਪਿੰਡਾਂ ਦੇ ਵਿੱਚ ਸ਼ੇਰ ਸ਼ਾਹ ਸੂਰੀ ਮਾਰਗ ਤੇ ਸਥਿਤ ਹੈ ਇਹ ਦੂਸਰਾ ਕੋਸ ਮੀਨਾਰ, ਜਿਸ ਨੂੰ ਤੁਸੀਂ ਦੇਖ ਰਹੇ ਹੋ। ਭਾਰਤੀ ਪੁਰਾਤੱਤਵ ਵਿਭਾਗ ਵੱਲੋਂ ਇਸ ਕੋਸ ਮੀਨਾਰ ਕੋਲ ਲਗਾਇਆ ਗਿਆ ਬੋਰਡ ਬਿਲਕੁਲ ਸਾਫ਼ ਹੈ, ਜਿਸ ਤੇ ਹੁਣ ਕੁਝ ਵੀ ਲਿਖਿਆ ਨਹੀਂ ਮਿਲਦਾ। ਪਿੰਡ ਰਾਜਥਲ ਵਿੱਚ ਗੁਰਦੁਆਰਾ ਸ਼੍ਰੀ ਇਕੱਠਸਰ ਸਾਹਿਬ ਵੀ ਸਥਿਤ ਹੈ। ਕਹਿੰਦੇ ਹਨ ਜਿੱਥੇ ਛੇ ਮਿਸਲ ਸਰਦਾਰ ਇਕੱਠੇ ਹੋਏ ਸਨ ਅਤੇ ਸੂਰੀ ਅਫਗਾਨਾਂ ਵੱਲੋਂ ਇੱਕ ਬਾਹਮਣ ਦੀ ਪਤਨੀ ਨੂੰ ਛੁਡਾਇਆ ਸੀ। ਇਸ ਰਸਤੇ ਤੇ ਅੱਗੇ ਚੱਲਦਿਆਂ ਅਸੀਂ ਪਹੁੰਚਾਂਗੇ ਸਰਾਏ ਅਮਾਨਤ ਖਾਂ।
ਇਹ ਰਸਤਾ ਇੱਕ ਪਾਸੇ ਅਟਾਰੀ ਨੂੰ ਜਾਣ ਵਾਲੇ ਰਸਤੇ ਨਾਲ ਜੁੜਦਾ ਹੈ ਤੇ ਦੂਸਰਾ ਪੁਰਾਤਨ ਬਾਦਸ਼ਾਹੀ ਸੜਕ ਜਾਂ ਸ਼ੇਰ ਸ਼ਾਹ ਸੂਰੀ ਮਾਰਗ। ਸਾਹਮਣੇ ਪਹੁੰਚ ਗਏ ਹਾਂ ਅਸੀਂ ਸਰਾਏ ਅਮਾਨਤ ਖਾਂ। ਇਹ ਹੈ ਸਰਾਏ ਅਮਾਨਤ ਖਾਂ ਦਾ ਪੁਰਾਣਾ ਖੂਹ। ਅਸੀਂ ਪਹੁੰਚ ਚੁੱਕੇ ਹਾਂ ਅਕਬਰ ਅਤੇ ਜਹਾਂਗੀਰ ਕਾਲ ਦੀ ਪੁਰਾਣੀ ਸਰਾਏ ਅਮਾਨਤ ਖਾਂ। ਇਹ ਸਾਹਮਣੇ ਦ੍ਰਿਸ਼ ਹੈ ਉਸ ਪੁਰਾਤਨ ਸਰਾਏ ਦਾ, ਤੇ ਇੱਥੇ ਜੋ ਗਾਈਡ ਰਹਿਣਗੇ ਸਾਡੇ, ਉਹ ਇਸ ਛੋਟੇ ਛੋਟੇ ਦੋ ਬੱਚੇ।